وار سری ਪਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੀ ਸਮਰਕਾ ਗੁਰੂ ਨਾਨਕ ਲਈ ਤੇ ਆਏ ਫੇਰ ਅੰਗਾ ਦਾ ਗੁਰ ਤੇ ਅਮਰਦਾਸ ਰਾਮ ਦਾਸ ਨੇ ਹੋਈ ਸਹਾਇ ਅਰਜਨ ਹਰਗੋਬਿੰਦ ਨੂੰ ਸਮਰਾਉਂ ਸ੍ਰੀ ਹਨ ਲਾਏ ਸ੍ਰੀ ਹਰਿਕ੍ਰਿਸ਼ਨ ਤੇ ਆਇਆ ਜਿਸ ਦੇ ਸਭ ਦੁਖ ਜਾਈ ਤੇਗ ਬਹਾਦਰ ਸਿਮਰੇ ਆਏ ਘਰ ਨੌਂ ਨੀ ਤਾਵੇ ਤਾਏ ਸਭ ਠਾਈ ਹੋਏ ਸਹਾਏ ਦਸਵੇਂ ਪਾਤਸ਼ਾਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਖਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਬੇਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਸੰਜਾ ਪਿਆਰਿਆਂ ਚੋਂ ਸਭ ਜਿਆਦਿਆਂ ਚੜ੍ਹਦੀ ਕਲਾ ਜੀ ਤੇਰਾ ਨਾਮ ਜਪਿਆ ਵੰਡ ਛਕਿਆ ਦੇਵਤਾਈ ਦੇਵ ਨਾਹੀ ਦੇਖਤਾ ਜਿੰਨਾ ਪਿਆਰਿਆਂ ਸੁਖਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਕਾਲ ਸਾਹਿਬੀ ਬੋਲੇ ਜੀ ਕਿਰਵਾਹੀ ਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਹੈ ਨਿਮਾਣਿਆਂ ਦੇ ਮਾਣ ਨੀ ਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਜਗਤ ਗੁਰੂ ਧੰਨ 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 ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਤਨ ਤਨ ਗੁਰੂ ਨਾਨਕ ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਅੱਜ ਸੱਚੇ ਪਾਤਸ਼ਾਹ ਜੀਓ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੋ ਲੰਘਾ ਹੈ ਕੋਰੀਡੋਰ ਉੱਥੇ ਡੇਰਾ ਬਾਬਾ ਨਾਨਕ ਵਾਲੇ ਪਾਸੇ ਖੜੇ ਹਾਂ ਸੱਚੇ ਪਾਤਸ਼ਾਹ ਜੀ ਸਾਹਮਣੇ ਤੁਹਾਡਾ ਮੁਬਾਰਕ ਸਥਾਨ ਜਿੱਥੇ ਆਪ ਜੀ ਨੇ ਸਤਗੁਰੂ ਜੀ ਉਹ ਦਿੱਤ ਕਰੋ ਨਾਮ ਜੱਪੋ ਵਾਲਾ ਜਿਸ ਕੀ ਦੇ ਅਕੀਰ ਦੇ ਸੱਚੇ ਪਾਤਸ਼ਾਹ ਦੇ ਬਰੇ ਰਹਿ ਕੇ ਸੰਤਨ ਜੁਰਮਤ ਨਾਲ ਜੁੜਿਆ ਖੇਤੀਬਾੜੀ ਕੀਤੀ ਆਪ ਜੀ ਦਾ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹ ਆਪ ਜੀ ਦਾ ਜੋਤੀ ਜੋਤ ਪਰਬ ਆਪ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾਇਆ ਪਰ ਅੱਜ ਬਣੇ ਹੋਏ ਹਾਲਾਤਾਂ ਦੇ ਮੁਤਾਬਕ ਸਤਿਗੁਰੂ ਜੀ ਉਹ ਆਪ ਜੀ ਦੀਆਂ ਸੰਗਤਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਚੜਦੇ ਪੰਜਾਬ ਤੋਂ ਨਹੀਂ ਪਹੁੰਚ ਸਕੀਆਂ ਅਸੀਂ ਸੱਚੇ ਪਾਤਸ਼ਾਹ ਜੀ ਉਹ ਇੱਥੋਂ ਅਸੀਂ ਆਪ ਜੀ ਦੇ ਦਰਸ਼ਨ ਦੇਦਾਰ ਕਰਦੇ ਹਾਂ ਆਪ ਜੀ ਦੇ ਹਜ਼ੂਰ ਅਰਦਾਸ ਕੀਤੀ ਕਰਦੇ ਹਾਂ ਸਮੁੱਚੇ ਸਾਖ ਸਾਹਿਬਾਨ ਜੋ ਪੰਥ ਦੀ ਅਰਦਾਸ ਹਨ ਜਿੰਨਾ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਚੋੜਿਆ ਗਿਆ ਗੁਰਦੁਆਰਾ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਖੁੱਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਵੱਲੋਂ ਇਹ ਸਤਿਗੁਰੂ ਜੀਓ ਪੰਥ ਦੀ ਅਰਦਾਸ ਕਬੂਲ ਕਰਨੀ ਜਲਦੀ ਹੀ ਸੱਚੇ ਪਾਤਸ਼ਾਹ ਜੀਓ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹੇ ਗੁਰੂਗੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਤੇਦਾਰ ਕਰ ਸਕਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਮubaruk ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵੀ ਸਤਿਗੁਰੂ ਜੀਓ ਸੰਗਤਾਂ ਜਿਵੇਂ ਅੱਗੇ ਜਾਂਦੀਆਂ ਨੇ ਪੰਜਾ ਸਾਹਿਬ ਜਾ ਸਕਣ ਸਤਿਗੁਰੂ ਜੀਓ ਆਪ ਜੀ ਕਿਰਪਾ ਕਰੋ ਸੰਗਤਾਂ ਦਾ ਫੇਰ ਉਧਰ ਨੂੰ ਆਉਣ ਜਾਣ ਹੋਵੇ ਸੰਗਤਾਂ ਗੁਰੂ ਕਾ ਖਾਲਸਾ ਪੰਥ ਆਪਣੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੇਦਾਰ ਕਰੇ ਆਪ ਜੀ ਦੇ ਸਤਿਗੁਰੂ ਜੀ ਉਹ ਮubaruk ਸਥਾਨਾਂ ਨੂੰ ਆਪਣੀ ਅੱਖੀਂ ਦੇਖ ਕੇ ਸੇਵਾ ਕਰੇ ਆਪ ਜੀ ਕਿਰਪਾ ਕਰੋ ਰਹਿਮਤ ਕਰੋ ਅੱਜ ਸਤਿਗੁਰੂ ਜੀ ਉਹ ਚੜ੍ਹਦੇ ਪੰਜਾਬ ਵਾਲੇ ਪਾਸਿਓਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਨੂੰ ਦੇਖਦੇ ਆ ਗੁਰੂ ਨਾਨਕ ਪਾਤਸ਼ਾਹ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲੇ ਅਤੇ ਨਨਕਾਣਾ ਸਾਹਿਬ ਸਮੇਤ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਵੇਂ ਸੰਗਤ ਦਰਸ਼ਨ ਕਰ ਲਈ ਹੈ ਉਹ ਵੀ ਦਰਸ਼ਨ ਨਸੀਬ ਹੋਣਾ ਆਉਣਾ ਜਾਣਾ ਬਣੇ ਮਿਹਰ ਕਰੋ ਰਹਿਮਤ ਕਰੋ ਸਤਿਗੁਰੂ ਜੀਓ ਆਪ ਨੇ ਸੰਗਤ ਦੀਆਂ ਭਾਵਨਾਵਾਂ ਸਬੂਲ ਕਰਨੀਆਂ ਜੋ ਹੱਟਦੇ ਹਾਲਾਤ ਪੰਜਾਬ ਦੇ ਵਿੱਚ ਆਏ ਸਤਿਗੁਰੂ ਜੀਓ ਸਾਡੇ ਲੋਕਾਂ ਨੂੰ ਚੜ੍ਹਦੀ ਕਲਾ ਬਖਸ਼ਣੀ ਦ੍ਰਿੜਤਾ ਬਖਸ਼ਣੀ ਇਹਨਾਂ ਹਾਲਾਤਾਂ ਦੇ ਵਿੱਚੋਂ ਪਾਰ ਨਿਕਲਣ ਪੰਥ ਅਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਅੰਗ ਸੰਗ ਸਹਾਈ ਹੋਣਾ ਜੀ ਨਾਨਕ ਨਾਮ ਚੜ੍ਹਦੀ ਕਲਾ ਜੀਰੇ ਮਾਨੇ ਸੁਖਮਨੀ